सम्मान में, बी एस पी मैदान में। जिंदाबाद, जिंदाबाद। जिंदाबाद, जिंदाबाद।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਅੰਬੇਡਕਰ ਕੇ सम्मान में,
ਬੀਐਸਪੀ ਮੈਦਾਨ में।
ਬਾਬਾ ਸਾਹਿਬ ਅੰਬੇਡਕਰ ਕੇ सम्मान में,
ਬੀਐਸਪੀ ਮੈਦਾਨ में।
ਅਮਿਤ ਸ਼ਾਹ ਮਾਫੀ ਮੰਗੋ।
ਮਾਫੀ ਮੰਗੋ, ਮਾਫੀ ਮੰਗੋ।
ਅਮਿਤ ਸ਼ਾਹ ਮਾਫੀ ਮੰਗੋ।
ਮਾਫੀ ਮੰਗੋ, ਮਾਫੀ ਮੰਗੋ।
ਬਾਬਾ ਸਾਹਿਬ ਤੇਰਾ ਦੂਸਰਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ।
ਬਾਬਾ ਸਾਹਿਬ ਤੇਰਾ ਦੂਸਰਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
संविधान के सम्मान में,
ਬੀਐਸਪੀ ਮੈਦਾਨ में।
संविधान के सम्मान में, ਬਾਬਾ ਸਾਹਿਬ ਅੰਬੇਡਕਰ ਕੇ सम्मान में,
ਬੀਐਸਪੀ ਮੈਦਾਨ में। ਬੀਐਸਪੀ ਮੈਦਾਨ।
Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ। ਦੋਸਤੋ, ਦੱਸ ਦਈਏ, ਕੁਝ ਦਿਨ ਪਹਿਲਾਂ ਭਾਰਤ ਦੀ ਜਿਹੜੀ ਸੰਸਦ ਆ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬਾਰੇ ਚ ਉਹਨਾਂ ਦਾ ਨਾਂ ਲੈ ਕੇ ਇੱਕ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਅੱਜ ਜਿਹੜਾ ਵਿਰੋਧ ਹੋ ਰਿਹਾ। ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਪਾਰਟੀਆਂ ਉਹਨਾਂ ਦੇ ਇਸ ਕਾਰਗੁਜ਼ਾਰੀ ਦਾ ਜਿਹੜਾ ਉਹ ਵਿਰੋਧ ਕਰ ਰਹੀਆਂ ਤੇ ਔਰ ਅਮਿਤ ਸ਼ਾਹ ਤੋਂ ਮਾਫੀ ਦੀ ਮੰਗ ਕਰ ਰਹੀਆਂ। ਇਸ ਮਾਮਲੇ ਨੂੰ ਲੈ ਕੇ ਅੱਜ ਬਹੁਜਨ ਸਮਾਜ ਪਾਰਟੀ ਅਤੇ ਕਾਂਗਰਸ ਵੱਲੋਂ ਜਿਹੜਾ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ। ਆਓ ਤੁਹਾਨੂੰ ਅਹ, ਸੁਣਾਉਂਦੇ ਆ ਕੀ ਕਹਿੰਦੇ ਨਵਾਂਸ਼ਹਿਰ ਦੇ ਵਿਧਾਇਕ ਡਾ ਨਛੱਤਰ ਪਾਲ ਜੀ।
ਇੱਕ ਮਿੰਟ, ਹਾਂਜੀ।
ਅੱਜ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਦੇਸ਼ ਵਿਆਪੀ ਜਨ ਅੰਦੋਲਨ ਬੀਜੇਪੀ ਔਰ ਅਮਿਤ ਸ਼ਾਹ ਦੇ ਖਿਲਾਫ ਜੋ ਸ਼ੁਰੂ ਕੀਤਾ, ਦੇਸ਼ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪਾਰਟੀ ਵੱਲੋਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਜ਼ਿਲ੍ਹਾ ਪ੍ਰਸ਼ਾਸਨ ਮੈਮੋਰੰਡਮ ਦਿੱਤੇ ਜਾ ਰਹੇ ਹਨ। ਤੇ ਪਿਛਲੇ ਦਿਨੀ ਪੰ- ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ, ਦੇਸ਼ ਦਾ ਗ੍ਰਹਿ ਮੰਤਰੀ ਜਿਹੜਾ ਇਸ ਦੇਸ਼ ਨੂੰ ਚਲਾ ਰਿਹਾ, ਬਾਬਾ ਸਾਹਿਬ ਡਾਕਟਰ ਅੰਬੇਡਕਰ
ਦੇ ਬਾਰੇ ਜੋ ਉਹਨਾਂ ਨੇ ਕਿਹਾ, ਕਿਉਂਕਿ ਪਹਿਲਾਂ ਉਹ ਆਪਣੀਆਂ ਗੱਲਾਂ ਕਰਦੇ ਰਹੇ, ਕਿਤੇ ਨਾ ਕਿਤੇ ਉਹਨਾਂ ਦੇ ਮੂੰਹੋਂ ਅੰਦਰਲੀ ਗੱਲ ਬਾਹਰ ਆ ਗਈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿੰਨਾ ਅੰਬੇਡਕਰ ਅੰਬੇਡਕਰ ਤੁਸੀਂ ਕਰਦੇ ਆ, ਜਿੰਨਾ ਰੱਬ ਦਾ ਨਾਮ ਲਿਆ ਹੁੰਦਾ ਤਾਂ ਤੁਹਾਨੂੰ ਸਵਰਗ ਦੀ ਪ੍ਰਾਪਤੀ ਹੋ ਜਾਣੀ ਚਾਹੀਦੀ ਸੀ। ਸਵਰਗ ਦਾ ਅਸੀਂ ਨਹੀਂ ਦੇਖਿਆ, ਨਰਕ ਸਵਰਗ ਅਸੀਂ ਸੁਣਿਆ, ਪਰ ਸਾਡੇ ਬਜ਼ੁਰਗਾਂ ਨੇ ਨਰਕ ਜਿਹੜਾ ਦੇਖਿਆ। ਇਸ ਦੇਸ਼ ਦੇ ਅੰਦਰ ਕਰੋੜਾਂ ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਸੀ, ਤਾਂ ਉਸ ਮਹਾਨ ਰਹਿਬਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹਨਾਂ ਕਰੋੜਾਂ ਲੋਕਾਂ ਨੂੰ ਜੋ ਮਾਨਵਤਾਵਾਦੀ ਹੱਕ ਹਕੂਕ ਦਿੱਤੇ, ਜਿਨ੍ਹਾਂ ਕਰਕੇ ਇਸ ਦੇਸ਼ ਦੇ ਅੰਦਰ ਐਮਐਲਏ, ਐਮਪੀ, ਪੰਚ, ਸਰਪੰਚ, ਨੌਕਰੀਆਂ, ਆਈਏਐਸ, ਆਈਪੀਐਸ ਦੇ ਅੰਦਰ ਲੋਕ ਗਏ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ। ਅਸੀਂ ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦੇ ਆ ਕਿ ਤੁਹਾਡਾ ਰੱਬ ਤਾਂ ਅਸੀਂ ਨਹੀਂ ਦੇਖਿਆ, ਸਵਰਗ ਦਾ ਨਹੀਂ ਦੇਖਿਆ, ਸਾਡਾ ਰੱਬ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੈ, ਜਿਹਨੇ ਸਾਨੂੰ ਸਵਰਗ ਦੀ ਜ਼ਿੰਦਗੀ ਜੀਂਦੇ ਜੀ ਦਿੱਤੀ। ਕਿਉਂਕਿ ਬੀਜੇਪੀ ਦਾ ਏਜੰਡਾ ਸੀਗਾ, ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਲੜਾਈ ਲੜ ਰਹੇ ਸੀ ਤਾਂ ਉਸ ਸਮੇਂ ਜਿਹੜੇ ਆਰਐਸਐਸ ਦੇ, ਬੀਜੇਪੀ ਦੇ ਲੋਕ ਸੀਗੇ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਸੀ। ਅੱਜ ਕਾਂਗਰਸ ਸਦਨ ਦੇ ਅੰਦਰ ਔਰ ਬਾਹਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਰੇ ਗੱਲਾਂ ਕਰ ਰਹੀ ਹੈ, ਤਾਂ ਉਹਨੂੰ ਵੀ ਪੁੱਛਣਾ ਚਾਹੀਦਾ ਕਿ ਕਾਂਗਰਸ ਦਾ ਚਿਹਰਾ ਅੱਜ ਲੋਕਾਂ ਦੇ ਸਾਹਮਣੇ ਨੰਗਾ ਕਰਨਾ ਚਾਹੀਦਾ ਕਿ ਜਿਹੜੀ ਕਾਂਗਰਸ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੀ ਰਹੀ, ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੈਸਰ ਔਰ ਖੁਲਨਾ ਤੋਂ ਜਿੱਤ ਕੇ ਗਏ ਤਾਂ ਇਸ ਕਾਂਗਰਸ ਨੇ ਉਹ ਇਲਾਕੇ ਪਾਕਿਸਤਾਨ ਨੂੰ ਦਿੱਤੇ ਕਿ ਬਾਬਾ ਸਾਹਿਬ ਪਾਕਿਸਤਾਨ ਅਸੈਂਬਲੀ ਦੇ, ਕਨਸਟੀਟਿਊਸ਼ਨ ਅਸੈਂਬਲੀ ਦੇ ਜਿਹੜੇ ਮੈਂਬਰ ਬਣਨਗੇ। ਇਸ ਕਾਂਗਰਸ ਦੇ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਉੱਨੀ ਸੌ ਇਕਵੰਜਾ ਦੇ ਅੰਦਰ ਪਹਿਲੀ ਕੈਬਨਿਟ ਤੋਂ ਅਸਤੀਫਾ ਦੇਣਾ ਪਿਆ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਆਰਟੀਕਲ ਤਿੰਨ ਸੌ ਚਾਰ, ਜਿਹਦੇ ਵਿੱਚ ਲਿਖਿਆ ਕਿ ਮੰਡਲ ਕਮਿਸ਼ਨ ਰਿਪੋਰਟ, ਜਿਹੜੇ ਹੋਰ ਹੱਕ ਹਕੂਕ ਆ ਉਹ ਮਿਲਣੇ ਚਾਹੀਦੇ ਆ, ਤਾਂ ਕੈਬਨਿਟ ਨੇ ਜਦੋਂ ਮਨਾ ਕਰਤਾ ਤੇ ਬਾਬਾ ਸਾਹਿਬ ਨੂੰ ਉੱਨੀ ਸੌ ਇਕਵੰਜਾ ਦੇ ਅੰਦਰ ਪਹਿਲੀ ਵਾਰ ਕਾਂਗਰਸ ਦੀ ਜਿਹੜੀ ਗਵਰਨਮੈਂਟ ਸੀ ਉਹਦੇ ਵਿੱਚ ਰਿਜ਼ਾਈਨ ਕਰਨਾ ਪਿਆ ਲਾਅ ਮਿਨਿਸਟਰੀ ਤੋਂ। ਇਸ ਕਰਕੇ ਅੱਜ ਲੋਕਾਂ ਨੂੰ ਪਛਾਣਨਾ ਹੋਊਗਾ ਕਿ ਜਿਹੜੇ ਲੋਕ ਬਾਬਾ ਸਾਹਿਬ ਨੂੰ ਅੰਗਰੇਜ਼ਾਂ ਦਾ ਪਿੱਠੂ ਦੱਸਦੇ ਰਹੇ, ਬਾਬਾ ਸਾਹਿਬ ਜਦੋਂ ਪੰਜਾਬ ਤੋਂ ਉੱਠੇ, ਉਸ ਮਹਾਨ ਸਮੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅੰਦੋਲਨ ਪੂਰੇ ਦੇਸ਼ 'ਚ ਖੜਾ।
ਬਾਬਾ ਰਾਮ ਕਾਂਸ਼ੀ ਰਾਮ ਕਾਂਸ਼ੀ ਰਾਮ ਲੋਕ ਕਹਿਣ ਲੱਗੇ। ਉਹਨਾਂ ਦੁਆਰਾ ਅਧਿਕਾਰ ਸੀਗੇ, ਉਹਨਾਂ ਦੁਆਰਾ ਦਿੱਤੇ ਸਾਨੂੰ ਮਾਨ ਸਨਮਾਨ ਸੀਗਾ, ਉਹ ਲੋਕਾਂ ਨੂੰ ਜਦੋਂ ਮਿਲਿਆ ਤਾਂ ਜੋ ਹੀ ਕਾਂਗਰਸ ਬਾਬਾ ਸਾਹਿਬ ਦੇ ਗੁਣ ਗਾਣ ਲੱਗੀ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਜੋ ਭੈਣ ਕੁਮਾਰੀ ਮਾਇਆਵਤੀ ਜੀ ਦਾ ਅੱਜ ਸਾਨੂੰ ਹੁਕਮ ਸੀਗਾ, ਆ ਸਾਨੂੰ ਆਦੇਸ਼ ਸੀਗਾ, ਉਹ ਅਸੀਂ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਮੈਮੋਰੰਡਮ ਦੇ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਭੈਣ ਕੁਮਾਰੀ ਮਾਇਆਵਤੀ ਜੀ ਸਟੇਟ ਦੀ ਲੀਡਰਸ਼ਿਪ ਸਾਨੂੰ ਦਊਗੀ, ਉਹਨੂੰ ਇੰਪਲੀਮੈਂਟ ਕਰਾਂਗੇ। ਮੇਰੀ ਇਹੀ ਬੇਨਤੀ ਆ ਕਿ ਕੁਝ ਲੋਕ ਜਿਹੜੇ ਸਮੇਂ-ਸਮੇਂ ਤੇ ਦੂਜੀਆਂ ਪਾਰਟੀਆਂ ਦੇ ਪਿੱਠੂ ਬਣੇ ਰਹਿੰਦੇ ਆ, ਆਪਣੇ ਲੋਕਾਂ ਨੂੰ ਹਰਾਉਣ ਦਾ ਕੰਮ ਕਰਦੇ ਆ, ਉਹਨਾਂ ਤੋਂ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ। ਦੂਜਿਆਂ ਦਾ ਹੱਟ ਠੋਕਾ ਬਣੇ ਹੁੰਦੇ ਆ। ਇਸ ਕਰਕੇ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਅਮਿਤ ਸ਼ਾਹ ਦੇ ਖਿਲਾਫ ਜਿਹੜਾ ਮੈਮੋਰੰਡਮ ਹੈ ਕਿ ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਆ, ਭੈਣ ਜੀ ਨੇ ਉਹਨਾਂ ਨੂੰ ਟਾਈਮ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਭੈਣ ਕੁਮਾਰੀ ਮਾਇਆਵਤੀ ਜੀ ਦੇਣਗੇ, ਉਹਨੂੰ ਅਸੀਂ ਨੇਪਰੇ ਚਾੜਾਂਗੇ। ਅੱਜ ਦੇ ਇਸ ਮੌਕੇ ਤੇ ਸਮੁੱਚੇ ਜ਼ਿਲ੍ਹੇ ਦੇ ਸਤਿਕਾਰਯੋਗ ਸਾਥੀ ਪ੍ਰਵੀਨ ਬੰਗਾ ਜੀ, ਜ਼ਿਲ੍ਹਾ ਪ੍ਰਧਾਨ ਸਾਡੇ ਸਰਬਜੀਤ ਜਾਫਰਪੁਰ ਜੀ, ਵਿਧਾਨ ਸਭਾ ਦੇ ਪ੍ਰਧਾਨ ਸਾਡੇ ਸਰਪੰਚ, ਪੈਂਚ, ਆਗੂ ਸਾਹਿਬਾਨ ਵੱਡੀ ਗਿਣਤੀ 'ਚ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੁਕਮ ਦੇ ਅਨੁਸਾਰ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅਪਮਾਨ ਦੇ ਖਿਲਾਫ, ਅਮਿਤ ਸ਼ਾਹ ਦੇ ਖਿਲਾਫ ਇਕੱਠੇ ਹੋਏ ਆ। ਉਹਨਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।